ਜ਼ਰੂਰੀ ਨਹੀਂ ਹੈ, ਮੈਂ ਅਕਸਰ ਗੱਲ ਕਰਦਾ ਕਿ ਹਮੇਸ਼ਾ astrology ਦੀ ਗੱਲ ਹੋਵੇ ਜਾਂ ਕੁਝ ਹੋਰ, ਕਈ ਵਾਰੀ ਨਾ ਬੜੇ ਅਲੱਗ ਜਿਹੇ ਸਵਾਲ ਤੁਹਾਡੇ ਸਾਹਮਣੇ ਆ ਜਾਂਦੇ ਆ। ਮੇਰਾ ਬੜੀ ਚੰਗੀ ਸਾਂਝ ਹੈ ਬਾਬਾ ਮਨਦੀਪ ਸਿੰਘ ਜੀ ਨਾਲ, ਤੇ ਅਸੀਂ ਗੱਡੀ 'ਚ ਸਫ਼ਰ ਕਰ ਰਹੇ ਸੀ। ਕਈ ਵਾਰੀ ਕੁਝ ਗੁਰਬਾਣੀ ਵਿਚਾਰ ਮੈਂ ਉਹਨਾਂ ਤੋਂ ਸਵਾਲ ਕਰਦਾ ਰਹਿੰਦਾ, ਕਈ ਵਾਰੀ ਉਹ ਪੁੱਛ ਲੈਂਦੇ ਨੇ ਜਿਹੜੇ ਮਨ ਦੇ ਫੁਰਨੇ ਆਉਂਦੇ ਨੇ। ਬਾਬਾ ਮਨਦੀਪ ਸਿੰਘ ਜੀ ਦਾ ਇੱਕ ਸਵਾਲ ਸੀਗਾ, ਕਾਫੀ ਦਿਨ ਪਹਿਲਾਂ ਦੀ ਗੱਲ ਹੈ। ਉਹ ਕਹਿੰਦੇ ਕਿ ਮੈਂ ਅਕਸਰ ਸੋਚਦਾ ਕਿ ਕਿਆ ਪਰਮਾਤਮਾ ਰੋਜ਼ ਰੂਹਾਂ ਦੀ ਸਿਰਜਣਾ ਕਰਦਾ ਹੋਏਗਾ, ਰੋਜ਼ ਇਨਸਾਨ ਦੀ, ਰੋਜ਼ ਜਾਨਵਰਾਂ ਦੀ, ਰੋਜ਼ ਨਈ ਸ੍ਰਿਸ਼ਟੀ ਦੀ ਸਿਰਜਣਾ ਕਰਦਾ ਹੋਏਗਾ, ਤੇ ਜਾਂ ਫਿਰ ਇਹ ਸਾਰਾ ਪ੍ਰੋਸੈਸ ਕਿਵੇਂ ਚੱਲਦਾ ਹੋਏਗਾ, ਤੁਹਾਡਾ ਕੀ ਵਿਚਾਰ ਹੈ? ਮੈਂ ਕਿਹਾ ਦੇਖੋ, ਜੇ ਅਸੀਂ ਪਰਮਾਤਮਾ ਨੂੰ ਸਮਝਣਾ ਹੈ ਨਾ, ਹਾਲਾਂਕਿ ਪਰਮਾਤਮਾ ਦੀ ਵੀ ਗੱਲ ਛੱਡੋ, ਜ਼ਿੰਦਗੀ ਦੇ ਕਿਸੇ ਵੀ ਪਹਿਲੂ ਨੂੰ ਸਮਝਣਾ ਹੈ ਤਾਂ ਆਪਾਂ ਨੂੰ ਨਾ ਨੇਚਰ ਦੇ ਨੇੜੇ ਹੋਣਾ ਚਾਹੀਦਾ ਹੈ। ਜਿੰਨਾ ਜ਼ਿਆਦਾ ਅਸੀਂ ਪ੍ਰਕਿਰਤੀ ਨੂੰ ਸਮਝਾਂਗੇ, ਓਨੇ ਹਰ ਸਵਾਲ ਦੇ ਜਵਾਬ ਮਿਲ ਜਾਣਗੇ। ਹਾਲਾਂਕਿ ਗੁਰਬਾਣੀ ਵੀ ਇਹਦੇ ਬਾਰੇ ਬਹੁਤ ਕਲੀਅਰ ਕਨਸੈਪਟ ਦਿੰਦੀ ਹੈ, ਉਹਦੀ ਗੱਲ ਅਸੀਂ ਲਾਸਟ ਵਿੱਚ ਕਰਦੇ ਹਾਂ। ਗੱਲ ਇਹ ਸੀ ਕਿ ਕਿਆ ਪਰਮਾਤਮਾ ਰੋਜ਼ ਰੂਹਾਂ ਦੀ ਸਿਰਜਣਾ ਕਰਦਾ ਹੈ? ਮੈਂ ਮੰਨਦਾ ਕਿ ਨਹੀਂ ਕਰਦਾ। ਨੇਚਰ, ਅਸੀਂ ਅਕਸਰ ਇਹ ਸੋਚਦੇ ਹਾਂ ਕਿ ਧਰਤੀ ਤੇ ਪਾਣੀ ਮੁੱਕਣ ਵਾਲਾ ਹੈ, ਧਰਤੀ ਤੇ ਰੁੱਖ ਮੁੱਕਣ ਵਾਲੇ ਨੇ, ਜਗ੍ਹਾ ਮੁੱਕਦੀ ਪਈ ਹੈ। ਇੱਦਾਂ ਦਾ ਕਦੇ ਨਹੀਂ ਹੁੰਦਾ। ਇਹ ਸਿਰਫ ਇੱਕ ਇਨਸਾਨੀ ਸੋਚ ਤੇ ਇਨਸਾਨ ਦਾ ਦ੍ਰਿਸ਼ਟੀਕੋਣ ਹੈ, ਉਹ ਜਿੱਥੇ ਤੱਕ ਦੇਖ ਸਕਦਾ ਹੈ ਉੱਥੇ ਤੱਕ ਸਮਝਦਾ ਹੈ। ਇਹ 5000 ਸਾਲ ਦਾ ਇਸ ਧਰਤੀ ਦਾ ਜਿਹੜਾ ਲਿਖਤ ਇਤਿਹਾਸ ਦੁਆਪਰ, ਤ੍ਰੇਤਾ, ਸਤਯੁਗ ਦਾ ਮਿਲਦਾ ਹੋਏਗਾ, ਜਾਂ 10,000 ਸਾਲ ਦਾ ਮਿਲਦਾ ਹੋਏਗਾ, ਜਾਂ 1 ਲੱਖ ਸਾਲ ਦਾ ਮਿਲਦਾ ਹੋਏਗਾ, ਇਹਦੇ 'ਚ ਸਾਇੰਸ ਇਹ ਕਹਿੰਦੀ ਹੈ ਜਿੱਥੇ ਅੱਜ ਅਸੀਂ ਪੈਰ ਰੱਖ ਰਹੇ ਹਾਂ, ਇੱਥੇ ਪਤਾ ਨਹੀਂ ਕਿੰਨੀ ਵਾਰੀ ਪਹਿਲਾਂ ਵੀ ਮਨੁੱਖ ਪੈਰ ਰੱਖ ਚੁੱਕਿਆ ਹੈ। ਕਿਤੇ ਨਾ ਕਿਤੇ ਇਨਸਾਨ ਦੇ ਜੀਵਾਸ਼ਮ ਇਸ ਧਰਤੀ ਦੇ ਥੱਲੇ ਵੀ ਮਿਲ ਜਾਣਗੇ, ਵੀਰਾਨ ਤੋਂ ਵੀਰਾਨ ਧਰਤੀ ਦੇ ਥੱਲੇ ਵੀ ਮਿਲ ਜਾਣਗੇ। ਇਹ ਧਰਤੀ ਦੀ ਸਿਰਜਣਾ ਇੱਕ ਵਾਰ ਹੋ ਚੁੱਕੀ ਹੈ, ਪਰਮਾਤਮਾ ਨੇ ਕਰਕੇ ਛੱਡਤਾ। ਜਿਵੇਂ ਪਾਣੀ ਇੱਕ ਵਾਰੀ ਸਮੁੰਦਰ ਤੋਂ ਉੱਠਦਾ ਏ, ਫਿਰ ਬੱਦਲਾਂ 'ਚ ਜਾਂਦਾ ਏ, ਫਿਰ ਮੁੜ ਕੇ ਫਿਰ ਧਰਤੀ ਤੇ ਆ ਜਾਂਦਾ ਏ, ਫਿਰ ਕਦੇ ਉਹ ਜ਼ਮੀਨ ਦੇ ਥੱਲੇ ਦਾ ਪਾਣੀ ਬਣਦਾ ਏ, ਫਿਰ ਕਿਸੇ ਟੁੱਲੂ ਪੰਪ ਤੋਂ ਬਾਹਰ ਆਉਂਦਾ ਹੈ, ਫਿਰ ਉਹ ਨਦੀਆਂ 'ਚ ਪਹੁੰਚਦਾ ਹੈ, ਫਿਰ ਸਮੁੰਦਰ 'ਚ ਪਹੁੰਚਦਾ ਹੈ, ਫਿਰ ਉੱਤੇ ਜਾਂਦਾ ਹੈ। ਜੀਵਨ ਦਾ ਸਰਕਲ ਵੀ ਐਂ ਹੀ ਚੱਲਦਾ ਰਹਿੰਦਾ ਹੈ। ਸਾਨੂੰ ਲੱਗਦਾ ਹੈ ਕਿ ਕਦੇ ਉਹ ਪਾਣੀ ਸਮੁੰਦਰ 'ਚ ਵੱਧ ਗਿਆ, ਕਦੇ ਉਹ ਦਰਿਆ 'ਚ ਵੱਧ ਗਿਆ, ਕਦੇ ਉਹ ਟੋਬਿਆਂ 'ਚ ਵੱਧ ਗਿਆ, ਕਦੇ ਸਾਡੇ ਘਰਾਂ 'ਚ ਵੜ ਗਿਆ, ਬਟ ਉਹ ਪਾਣੀ ਉਹੀ ਸੀਗਾ ਜਿਹਦਾ ਸਰਕਲ ਚੱਲਿਆ। ਇੱਦਾਂ ਹੀ ਧਰਤੀ ਦਾ, ਰੂਹਾਂ ਦਾ, ਹਰ ਇੱਕ ਪਰਮਾਤਮਾ ਦੀ ਸਿਰਜਣਾ ਦਾ ਸਰਕਲ ਚੱਲਦਾ ਰਹਿੰਦਾ ਹੈ। ਸਾਨੂੰ ਕਦੇ ਵਾਧਾ ਦਿਖਦਾ ਹੈ ਤੇ ਕਦੇ ਘਟਦਾ ਦਿਖਦਾ ਹੈ। ਗੁਰਬਾਣੀ ਜਪਜੀ ਸਾਹਿਬ ਦੀ ਬਾਣੀ ਕਹਿੰਦੀ ਹੈ, ਜੋ ਕਿਛ ਪਾਇਆ ਸੋ ਏਕਾ ਵਾਰ। ਪਰਮਾਤਮਾ ਨੇ ਜਿਹੜੀ ਸ੍ਰਿਸ਼ਟੀ ਸਾਜਣੀ ਸੀਗੀ ਉਹ ਇੱਕ ਵਾਰ ਚ ਸਾਜਤੀ, ਤੇ ਉਹ ਸੱਚ ਹੈ, ਉਹ ਸੱਚ ਹੈ, ਉਸ ਤੋਂ ਉੱਤੇ ਕੁਝ ਵੀ ਨਹੀਂ। ਇਹਦੇ 'ਚ ਅਸੀਂ ਇੱਕ ਵਾਰੀ ਹੋਰ ਚੀਜ਼ ਦੇਖਦੇ ਹਾਂ ਕਿ ਜਿਵੇਂ ਰੁੱਖ ਪੈਦਾ ਹੁੰਦੇ ਨੇ, ਬੀਜ ਤੋਂ ਰੁੱਖ ਬਣਦਾ ਹੈ, ਰੁੱਖ ਤੋਂ ਦੁਬਾਰਾ ਫਲ ਬਣਦਾ ਹੈ, ਫਲ ਦੇ ਅੰਦਰ ਫਿਰ ਉਹ ਬੀਜ ਪੈਦਾ ਹੁੰਦਾ ਹੈ, ਫਿਰ ਦੁਬਾਰਾ ਉਹ ਸਰਕਲ ਚੱਲਦਾ ਰਹਿੰਦਾ ਹੈ। ਪ੍ਰਕਿਰਤੀ ਦੇ ਹਰ ਛੋਟੇ ਬੜੇ ਐਗਜ਼ਾਮਪਲ ਦੇ ਵਿੱਚ ਇਹੀ ਸਰਕਲ ਦੇਖਣ ਨੂੰ ਮਿਲਦਾ ਹੈ।